ਹਰਿਆਣਾ ਅਤੇ ਖਨੌਰੀ ਬਾਰਡਰ ਤੇ ਕਿਸਾਨਾਂ ਵੱਲੋਂ ਲਗਾਏ ਗਏ ਧਰਨੇ ਦੇ ਵਿੱਚ ਹਰਿਆਣਾ ਸਰਕਾਰ ਵੱਲੋਂ ਕੀਤੀ ਜਾ ਰਹੇ ਤਸ਼ੱਦਦ ਦੇ ਖਿਲਾਫ ਬੀਤੇ ਦਿਨੀ ਪੰਜਾਬ Congress ਵੱਲੋਂ ਹਰਿਆਣਾ ਦੇ ਮੁੱਖ ਮੰਤਰੀ ਮਨੋਹਰ ਲਾਲ ਖੱਟਰ ਦੇ ਘਰ ਦੇ ਬਾਹਰ ਧਰਨਾ ਪ੍ਰਦਰਸ਼ਨ ਕੀਤਾ ਗਿਆ। ਇਸ ਮੌਕੇ ਪੁਲਿਸ ਵੱਲੋਂ ਬਲ ਦਾ ਪ੍ਰਯੋਗ ਵੀ ਕੀਤਾ ਗਿਆ ਤੇ ਕਈਆਂ ਦੀਆਂ ਦਸਤਾਰਾਂ ਵੀ ਉਤਰਦੀਆਂ ਨਜ਼ਰ ਆਈਆਂ। ਤਾਂ ਹੁਣ ਖਬਰ ਇਹ ਆ ਰਹੀ ਹੈ ਕਿ ਚੰਡੀਗੜ੍ਹ ਦੀ ਪੁਲਿਸ ਵੱਲੋਂ ਮਾਮਲਾ ਦਰਜ ਕਰ ਲਿਆ ਗਿਆ, ਜਿਸ ਵਿੱਚ ਖਾਸ ਤੌਰ ਤੇ ਗੱਲ ਕੀਤੀ ਜਾਵੇ ਵਿਧਾਇਕ ਪ੍ਰਗਟ ਸਿੰਘ, ਵਿਧਾਇਕ ਸੁਖਵਿੰਦਰ ਕੋਟਲੀ, ਵਰਿੰਦਰ ਢਿੱਲੋਂ ਸਮੇਤ 15 ਜਾਣਿਆਂ ਦੇ ਬਾਏ ਨੇਮ ਅਤੇ ਕਈ ਅਣਪਛਾਤੇ ਉੱਤੇ ਪਰਚਾ ਜਿਹੜਾ ਚੰਡੀਗੜ੍ਹ ਥਾਣਾ 03 ਯੂਟੀ ਚੰਡੀਗੜ੍ਹ ਦੇ ਪੁਲਿਸ ਸਟੇਸ਼ਨ ਤੇ ਪਰਚਾ ਦਰਜ ਕੀਤਾ ਗਿਆ, ਜਿਸ ਵਿੱਚ ਨਾਮ ਦਾ ਜ਼ਿਕਰਯੋਗ ਹੈ ਕਿ ਵਿਧਾਇਕ ਪ੍ਰਗਟ ਸਿੰਘ, ਵਿਧਾਇਕ ਸੁਖਵਿੰਦਰ ਸਿੰਘ ਕੋਟਲੀ, ਵਰਿੰਦਰ ਸਿੰਘ ਢਿੱਲੋਂ, ਸੁਮਿਤ ਸਿੰਘ, ਖੁਸ਼ਬਾਜ਼ ਜਟਾਣਾ, ਲਖਵਿੰਦਰ ਸਿੰਘ, ਚੁਸ਼ਪਿੰਦਰ ਵੀਰ ਚਾਹਲ, ਹਰਮਨ ਸੇਖੋਂ, ਸਿਕੰਦਰ ਬੂਰਾ, ਸਚਿਨ ਨੈਣ, ਉਦੈ ਵੀਰ ਢਿੱਲੋਂ, ਸੁਰਜੀਤ ਸਿੰਘ, ਅੰਗਦ ਸਿੰਘ, ਸੰਜੀਵ ਸ਼ਰਮਾ, ਕਰਨੈਲ ਸਿੰਘ ਆਦਿ ਨਾਮ ਜਿਹੜੇ ਜ਼ਿਕਰਯੋਗ ਨੇ ਤੇ ਹੋਰ 8 ਅਣਪਛਾਤੇ ਲੋਕ ਜਿਨ੍ਹਾਂ ਉੱਤੇ ਮਾਮਲਾ ਚੰਡੀਗੜ੍ਹ ਪੁਲਿਸ ਨੇ ਦਰਜ ਕੀਤਾ ਗਿਆ। ਧਾਰਾ 188, 186, 332, 353 IPS ਦੇ ਅਧੀਨ ਮਾਮਲਾ ਦਰਜ ਕੀਤਾ ਗਿਆ, ਜਿਸ ਵਿੱਚ ਗੱਲ ਕੀਤੀ ਜਾਵੇ ਤਾਂ ਖਾਸ ਤੌਰ ਤੇ ਵਿਧਾਇਕ ਸੁਖਵਿੰਦਰ ਕੋਟਲੀ, ਵਿਧਾਇਕ ਪ੍ਰਗਟ ਸਿੰਘ ਦਾ ਨਾਮ ਜ਼ਿਕਰਯੋਗ ਹੈ, ਜਿਨ੍ਹਾਂ ਦੇ ਖਿਲਾਫ ਚੰਡੀਗੜ੍ਹ ਪੁਲਿਸ ਵੱਲੋਂ ਮਾਮਲਾ ਦਰਜ ਕੀਤਾ ਗਿਆ। ਤੇ ਤੁਸੀਂ FIR ਦੀ ਕਾਪੀ ਵੀ ਦੇਖ ਰਹੇ ਹੋ ਕਿਸ ਤਰੀਕੇ ਨਾਲ ਨਾਮ ਜਿਹੜੇ ਨੇ ਉਹ ਵਿੱਚ ਮੈਂਸ਼ਨ ਕੀਤੇ ਗਏ ਨੇ।
ਇਹ ਪੰਜਾਬ ਦੀ ਪੱਗ ਲਾਹੁਣ ਲੱਗੇ ਹੋਏ ਆ ਔਰ ਇਹ MSP ਜਿਹੜੀ ਆ ਪੂਰੇ ਦੇਸ਼ ਦਾ ਇਸ਼ੂ ਆ, ਨਾ ਕਿ ਪੰਜਾਬ ਦਾ ਔਰ ਹਰਿਆਣੇ ਇਕੱਲੇ ਦਾ। ਲੇਕਿਨ ਹਰਿਆਣਾ ਸਰਕਾਰ ਔਰ ਜਿਹੜੀ ਦੇਸ਼ ਦੀ ਸਰਕਾਰ ਆ, ਉਹ ਇੰਨਾ ਧੱਕਾ ਕਰ ਰਹੀ ਆ, ਜਦ ਕਿ ਅਸੀਂ ਪੀਸਫੁਲ ਪ੍ਰੋਟੈਸਟ ਕਰਨ ਆਏ ਸੀ ਔਰ ਅਸੀਂ ਕਿਸੇ ਪਾਰਟੀ ਵੱਲੋਂ ਨਹੀਂ ਆਏ ਸੀ, ਅਸੀਂ ਇੱਕ ਯੂਥ ਵੱਲੋਂ ਇਕੱਠੇ ਹੋ ਕੇ ਆਏ ਸੀ ਤਾਂ ਕਿ ਇਸ ਮੋਦੀ ਸਰਕਾਰ ਨੂੰ ਔਰ ਖੱਟੜ ਸਰਕਾਰ ਨੂੰ ਝੁਕਾ ਸਕੀਏ, ਕਿਉਂਕਿ ਸਮੇਂ ਲੰਘ ਜਾਂਦੇ ਆ ਯਾਰ। ਅਸੀਂ ਬੇਸਿਕਲੀ ਕੋਈ ਇਹ ਕਿਸਾਨਾਂ ਦਾ ਮੁੱਦਾ, ਕਿਸਾਨਾਂ ਨੂੰ ਅਸੀਂ ਉਹਨਾਂ ਦੇ ਨਾਲ ਹੈ, ਲੇਕਿਨ ਪੀਸਫੁਲੀ ਪ੍ਰੋਟੈਸਟ ਤਾਂ ਕਰਨ ਦੇਣ, ਕਿਉਂਕਿ ਕਦੀ ਇਦਾਂ ਵੀ ਹੋਇਆ ਵੀ ਇੱਕ ਸੂਬੇ ਦੇ ਵਿੱਚ, ਇੱਕ ਦੇਸ਼ ਦੇ ਵਿੱਚ ਬਾਰਡਰ ਬਣਾ ਦਿੱਤਾ ਜਾਵੇ ਤਾਂ ਕਿ ਦੂਸਰਾ ਜਿਹੜਾ ਸੂਬਾ ਆ ਉੱਥੇ ਜਾ ਨਾ ਸਕੇ। ਔਰ ਜਿਹੜੀ ਭਗਵੰਤ ਮਾਨ ਸਰਕਾਰ ਆ, ਬਿਲਕੁਲ ਮੂਕ ਦਰਸ਼ਕ ਬਣ ਕੇ ਔਰ ਇਹਨਾਂ ਦਾ ਸਪੋਰਟ ਕਰ ਰਹੀ ਹੈ, ਸਾਥ ਦੇ ਰਹੀ ਹੈ। ਅਸੀਂ ਅੱਜ
ਸੀਐਮ ਸਾਹਿਬ ਕਹਿੰਦੇ ਮੈਂ ਵਕੀਲ ਬਣ ਕੇ ਮਸਲਾ ਹੱਲ ਕਰਾਉਣ ਤੇ ਲੱਗਿਆ ਹੋਇਆ।
ਵਕੀਲ ਕਾਹਦਾ ਬਣ ਕੇ?
ਯਾਰ, ਗ੍ਰਾਫਿਕ
ਵਕੀਲ ਕਾਹਦਾ ਬਣ ਕੇ? ਕਿਉਂਕਿ ਪੋਸਟ ਪਾ ਕੇ ਕੋਈ ਮੀਟਿੰਗ ਨਹੀਂ, ਕੋਈ ਉਹਨਾਂ ਦਾ ਗਵਾਹ ਨਹੀਂ ਬਣ ਜਾਂਦਾ ਹੁੰਦਾ। ਇਹਨਾਂ ਦੀ ਤਾਂ ਕਿਸੇ ਨੇ ਗੱਲ ਨਹੀਂ ਸੁਣੀ, ਲੇਕਿਨ ਅੱਜ ਤੱਕ ਜਿਹੜੇ ਪੈਲਟ ਯੂਜ਼ ਹੋਏ ਕਿਸਾਨਾਂ ਤੇ, ਉਹ ਕਿਸੇ ਆਫੀਸ਼ੀਅਲ ਏਜੰਸੀ ਦੇ ਨਹੀਂ ਆ। ਉਹ ਜੇ ਕਿਸੇ ਔਰ ਅਜੇ ਤੱਕ ਕਿਸੇ ਦਾ ਪਰਚਾ ਨਹੀਂ ਦਰਜ ਹੋਇਆ। ਔਰ ਸੱਤਾਂ ਜ਼ਿਲ੍ਹਿਆਂ ਦੇ ਵਿੱਚ ਇਹਨਾਂ ਨੇ ਅਲੱਗ-ਅਲੱਗ ਸ਼ਹਿਰਾਂ ਦੇ ਇੰਟਰਨੈਟ ਬੰਦ ਕੀਤੇ ਹੋਏ ਆ। ਅਸੀਂ ਉਹਦਾ ਪ੍ਰੋਟੈਸਟ ਕਰਨ ਆਏ ਸੀ ਔਰ ਉਹਦਾ ਪ੍ਰੋਟੈਸਟ ਦਾ ਹਾਲਾਤ ਇਹ ਦੇਖ ਲਓ, ਆ ਹਰਿਆਣੇ ਵਾਲੇ ਧੱਕੇ ਮਾਰੀ ਜਾਂਦੇ ਆ। ਅਸੀਂ ਤਾਂ ਪਿਓਰਲੀ ਆ ਪੱਗਾਂ ਦਾ ਦੇਖੋ ਕੀ ਹਾਲ ਕੀਤਾ ਇਹਨਾਂ ਨੇ। ਅਸੀਂ ਤਾਂ ਪਿਓਰਲੀ ਕਿਸੇ ਪਾਰਟੀ ਬਾਜੀ ਤੋਂ ਉੱਤੇ ਉੱਠ ਕੇ ਕੁਝ ਯੂਥ, ਮੈਂ ਕਿਹਾ ਚਲੋ ਮੈਂ ਨਾਲ ਚੱਲਦਾ, ਪਰ ਇਹਨਾਂ ਦੇ ਹਾਲਾਤ ਇਹ ਆ ਕਿ ਇਹ ਬਿਲਕੁਲ ਉੱਥੇ ਵੀ ਧੱਕਾ ਕਰ ਰਹੇ, ਇੱਥੇ ਵੀ ਧੱਕਾ ਕਰ ਰਹੇ। ਔਰ ਚੰਡੀਗੜ੍ਹ ਸਾਡਾ ਆ, ਜਿਹਦੇ ਤੇ ਇਹ ਸਾਨੂੰ ਇਹ ਦਿਖਾ ਰਹੇ ਆ ਵੀ ਹਾਂ ਵੀ ਇਹ ਤੁਹਾਡਾ ਨਹੀਂ ਹੈ।